ਟੌਰ ਸ਼ੌਕੀਨਾਂ ਦੀ ਤੂੰ ਕੀ ਜਾਣਦੇ ਭੇਡੇ, ਕਿੰਨਾ ਕੁ ਤੁਹਾਨੂੰ ਇਸ ਤੇ ਇਤਰਾਜ਼ ਹੈਗਾ ਇਸ ਲਾਈਨ ਤੇ?
ਪੂਰੇ ਸਮਾਜ ਨੂੰ ਇਤਰਾਜ਼ ਹੈ, ਪੂਰੀ ਜਿਹੜੀ ਸਾਡੀ ਮਹਿਲਾ ਸਮਾਜ ਹੈ, ਪੂਰੇ ਸਮਾਜ ਨੂੰ ਇਤਰਾਜ਼ ਹੈ। ਇਹਦੇ ਲਈ ਬੜੇ ਐਨ ਜੀ ਓਜ਼ ਦੇ ਜਿਹੜੇ ਹੈਗੇ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਹੈ। ਬੜੇ ਜਥੇਬੰਦੀਆਂ ਨੇ ਜਿਨ੍ਹਾਂ ਨੇ ਕਿ ਪੁਤਲੇ ਵੀ ਜਲਾਏ ਨੇ। ਜਿਹੜੇ ਨਵੇਂ-ਨਵੇਂ ਗਾਣੇ ਆ ਰਹੇ ਨੇ ਅੱਜ ਕੱਲ੍ਹ, ਉਹਦੇ ਅੰਦਰ ਔਰਤਾਂ ਦੇ ਅੰਗਾਂ ਨੂੰ ਲੈ ਕੇ, ਕੱਪੜਿਆਂ ਨੂੰ ਲੈ ਕੇ ਜਾਂ ਉਹਨਾਂ ਦੀ ਜਾਤੀ ਨੂੰ ਲੈ ਕੇ ਇਸ ਤਰ੍ਹਾਂ ਦੇ ਕਮੈਂਟ ਕਰਨੇ ਬਹੁਤ ਹੀ ਸ਼ਰਮਨਾਕ ਗੱਲ ਹੈ।
ਇੱਕ ਪੰਜਾਬੀ ਦੀ ਬੋਲੀ ਹੈਗੀ ਹੈ ਜਿਸ 'ਚ ਮੁੰਡੇ ਨੂੰ ਭਰਿੰਡ ਕਿਹਾ ਗਿਆ। ਉਹ ਬੋਲੀ ਦੀ ਲਾਈਨ ਇੱਦਾਂ ਕਿ ਜਦ ਦਿਉਰਾ ਤੂੰ ਚੀਰਾ ਬੰਨਦਾ, ਸ਼ੀਸ਼ੇ ਮੂਹਰੇ ਖੜਦਾ ਵੇ, ਕੁੜੀ ਮੁੰਡੇ ਨੂੰ ਕਹਿ ਰਹੀ ਹੈ ਮੇਰੀ ਹਿੱਕ ਤੇ ਭਰਿੰਡ ਵਾਂਗੂ ਲੜਦਾ ਵੇ। ਇਸ ਤੇ ਕੀ ਕਹਿੰਦੇ ਹੋ?
ਬਹੁਤ ਹੀ ਸ਼ਰਮਨਾਕ। ਅਗੇਨ, ਇਹ ਕੋਈ ਤਰੀਕਾ ਨਹੀਂ ਹੈ ਕਿ ਤੁਸੀਂ ਆਪਣੇ ਕਿਸੇ ਨੂੰ ਭੇਡ ਕਹਿ ਦਿਓ, ਭਰਿੰਡ ਕਹਿ ਦਿਓ, ਕਦੇ ਲੱਕ ਇੰਨੇ ਦਾ, ਲੱਕ ਓਨੇ ਦਾ, ਇਹ ਕੋਈ ਗੱਲਾਂ ਨਹੀਂ ਕਰਨ ਵਾਲੀਆਂ।
ਕਿਸੇ ਨੂੰ ਭੇਡ ਕਹਿ ਦਿਓ, ਕਿਸੇ ਨੂੰ ਭਰਿੰਡ ਕਹਿ ਦਿਓ।
ਇੱਜ਼ਤ ਕਰੋ, ਘਰੇ ਵੀ ਤੁਹਾਡੇ ਮਾਂ ਆ, ਭੈਣ ਹੈ, ਚਾਚੀਆਂ, ਮਾਮੀਆਂ ਸਾਰੀਆਂ, ਤੁਸੀਂ ਉਹਨਾਂ ਨੂੰ ਭੇਡਾਂ ਕਹੋਗੇ ਘਰੇ ਜਾ ਕੇ? ਕਿੱਦਾਂ ਲੱਗੇਗਾ ਤੁਹਾਨੂੰ ਜੇ ਤੁਸੀਂ ਘਰ ਦੇ ਆਪਣੇ ਭੈਣ ਨੂੰ ਜਾ ਕੇ ਜਾਂ ਮਾਂ ਨੂੰ ਜਾ ਕੇ ਭੇਡ ਕਹੋਗੇ? ਕਿੰਨੀ ਕੁ ਇੱਜ਼ਤ ਮਿਲੇਗੀ ਤੁਹਾਨੂੰ?
ਤੁਸੀਂ ਵੀ Punjab ਤੋਂ ਹੈਗੇ ਹੋ, ਅਕਸਰ ਸੁਣੀਆਂ ਹੋਣੀਆਂ ਸਿੱਠਣੀਆਂ, ਟੱਪੇ, ਇਹ ਸਾਡਾ ਸੱਭਿਆਚਾਰ ਕਲਚਰ ਵੀ ਰਿਹਾ ਕਹਿੰਦੇ ਜੋ ਪੁਰਾਣਾ ਹੈ। ਨੀ ਮੈਂ ਸੱਸ ਕੁੱਟਣੀ ਜਿਹੜੀ ਪਿਕਚਰ ਹੈ, ਉਹਦਾ ਮਾਮਲਾ ਵੀ ਐਸੇ ਵੂਮਨ ਕਮਿਸ਼ਨ ਚ ਆਇਆ ਸੀ। ਗੁਰਪ੍ਰੀਤ ਘੁੱਗੀ ਨੇ ਬੜੇ ਖੁੱਲ੍ਹ ਕੇ ਕਿਹਾ ਸੀ, ਕਹਿੰਦਾ ਇਹ ਸਾਡਾ ਸੱਭਿਆਚਾਰ ਹੈ, ਇਹ ਸਾਡਾ ਕਲਚਰ ਹੈ।
ਨਹੀਂ, ਇਹ ਸਾਡਾ ਸਾਡਾ ਸੱਭਿਆਚਾਰ ਹੈ ਕਿ ਅਸੀਂ ਸੱਸ ਕੁੱਟੀਏ, ਕਿ ਅਸੀਂ ਸੱਸ ਕੁੱਟੀਏ, ਭਰਿੰਡ ਲੜ ਗਈ, ਭੇੜ ਆ, ਇਹੋ ਜਿਹੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਔਰ ਇਸ ਤੋਂ ਬਾਅਦ, ਅੱਜ ਤੋਂ ਬਾਅਦ ਅਗਰ ਕੋਈ ਸਿੰਗਰ ਦੇ ਵੀ ਗੀਤਾਂ ਦੇ ਵਿੱਚ ਇਹੋ ਜਿਹਾ ਕੁਝ ਆਉਂਦਾ, ਉਹਦੇ ਉੱਤੇ ਓਬਜੈਕਸ਼ਨ ਲਿਆ ਜਾਏਗਾ, ਐਕਸ਼ਨ ਲਿਆ ਜਾਏਗਾ।
ਕੀ ਸ਼ਿਕਾਇਤਾਂ ਦਾ ਇੰਤਜ਼ਾਰ ਕਰੋਗੇ ਜਾਂ ਸੁਓ ਮੋਟੋ ਐਕਸ਼ਨ ਲਓਗੇ?
ਬਿਲਕੁਲ ਵੀ ਨਹੀਂ।
ਹੂੰ
ਜਿਹੜੀ ਹੁਣ ਸ਼ਿਕਾਇਤ ਆਈ ਹੈ, ਇਹ ਵਾਕਈ ਸ਼ਿਕਾਇਤ ਆਈ ਸੀ। ਮੈਨੂੰ ਲੱਗਦਾ ਕਿ ਇਹੋ ਜਿਹੇ ਜਿਹੜੇ ਵਰਡ ਨੇ, ਇਹ ਸਾਡੀ ਆਉਣ ਵਾਲੀ ਜਨਰੇਸ਼ਨਸ ਦੇ ਲਈ ਗਲਤ ਇੰਪ੍ਰੈਸ਼ਨ ਹੈ। ਉਹ ਵੀ ਇਹੀ ਸਿੱਖਣਗੇ ਕਿ ਸ਼ਾਇਦ ਜੀ jazzy b ਦਾ ਜਾਂ ਕਿਸੇ ਹੋਰ ਸਿੰਗਰ ਦਾ ਜਾਂ ਕਿਸੇ ਦਾ ਗਾਣਾ ਬਹੁਤ ਮਸ਼ਹੂਰ ਹੋ ਗਿਆ ਸੀ ਕਿਉਂਕਿ ਉਹਨੇ ਆਹ ਵਰਡ ਯੂਜ਼ ਕੀਤਾ, ਉਹਨਾਂ ਨੂੰ ਇੱਕ ਆਦਤ ਹੀ ਪੈ ਜਾਏਗੀ ਇਸ ਚੀਜ਼ ਨੂੰ ਇੱਜ਼ਤ ਕਰਨਾ।
ਹੂੰ ਜਾਂ ਕੀ ਲੱਗਦਾ ਇਹ ਲੋਕ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ ਮਸ਼ਹੂਰ ਹੋਣ ਲਈ ਕਰਦੇ ਨੇ, ਯਾਰ ਸਾਡਾ ਗੀਤ ਚੱਲ ਜਾਏਗਾ, ਲੋਕ ਸੁਣ ਲੈਣਗੇ, ਦੇਖ ਲੈਣਗੇ?
ਨਹੀਂ, ਮੈਨੂੰ ਲੱਗਦਾ, ਦੇਖੋ jazzy b ਜਿਹੜੇ ਨੇ ਬਹੁਤ ਵੱਡੇ ਸਿੰਗਰ ਨੇ, ਹਾਂ, ਐਸੀ ਤਾਂ ਨਹੀਂ ਲੱਗਦਾ ਕਿ ਉਹਨਾਂ ਨੂੰ ਇੰਨੀ ਮਸ਼ਹੂਰੀ ਦੀ ਲੋੜ ਹੈ, ਉਹ ਆਲਰੇਡੀ ਮਸ਼ਹੂਰ ਨੇ। ਮਗਰ ਕਿਸੇ ਲਹਿ ਦੇ ਵਿੱਚ ਆ ਕੇ ਗਾਣੇ ਨੂੰ ਇਸ ਤੇ ਇਹੋ ਜਿਹਾ ਵਰਡ ਨੂੰ ਯੂਜ਼ ਕਰ ਦੇਣਾ ਕਿ ਚਲੋ ਠੀਕ ਹੈ, ਕੋਈ ਗੱਲ ਨਹੀਂ, ਚੱਲਦਾ ਆ, ਇਹ ਚੱਲਦਾ ਬੰਦ ਕਰ।
ਤੁਸੀਂ Punjab ਨਾਲ ਵਾਸਤਾ ਰੱਖਦੇ ਹੋ, ਚਮਕੀਲਾ ਸਿੰਗਰ ਬਾਰੇ ਜ਼ਰੂਰ ਸੁਣਿਆ ਹੋਵੇਗਾ ਤੁਸੀਂ, ਅਮਨਜੋਤ ਚਮਕੀਲਾ। ਹੁਣ Pollywood ਮੂਵੀ ਆ ਰਹੀ ਹੈ, ਚਮਕੀਲਾ ਹੀ ਨਾਂ ਹੈ, ਦਲਜੀਤ ਨੇ ਰੋਲ ਕੀਤਾ ਹੈ, ਤੇ ਉਹਦੇ ਵਿੱਚ ਵੀ ਉਹ ਜਿਹੜੇ ਡਬਲ ਮੀਨਿੰਗ Song ਹੁੰਦੇ ਸੀਗੇ ਜਾਂ ਨਾਨ ਵੈਜ ਵਰਡ ਵਾਲੇ Song ਹੁੰਦੇ ਸੀ, ਪੂਰੇ ਫਿਲਮ 'ਚ ਦਿਖਾਏ ਗਏ ਨੇ ਜੋ ਚਮਕੀਲੇ ਨੇ ਕਿਸੇ ਟਾਈਮ ਗਾਏ ਸੀ। ਪਿਕਚਰ ਹੁਣ ਆ ਰਹੀ ਹੈ ਹਾਲੇ ਇਹ, ਫਿਰ ਇਸ 'ਤੇ ਵੀ ਕੋਈ ਐਕਸ਼ਨ ਲਓਗੇ? ਬੜਾ ਕੁਛ ਇਹਦੇ 'ਚ ਔਰਤਾਂ ਬਾਰੇ ਕਿਹਾ ਗਿਆ ਗੀਤਾਂ 'ਚ, ਸ਼ਬਦਾਂ 'ਚ।
ਦੇਖੋ, ਇਹ ਨਾ ਸੈਂਸਰਸ਼ਿਪ ਦਾ ਜ਼ਿੰਮੇਵਾਰੀ ਹੈ, ਠੀਕ ਹੈ ਨਾ?
ਹੂੰ
ਸੈਂਸਰਸ਼ਿਪ ਬਣੀ ਕਿਸ ਕਰਕੇ? ਇਸੇ ਕਰਕੇ ਬਣੀ ਹੈ। ਇਹ ਦੂਜਾ ਹੈ,
ਇਹਨੂੰ ਅਡਲਟ ਨਹੀਂ ਕੀਤਾ, ਇਹ ਅਠਾਰਾਂ ਸਾਲ ਤੋਂ ਉਹ ਨਹੀਂ ਹੈ ਵੀ ਥੱਲੇ ਵਾਲੇ ਨਹੀਂ ਦੇਖ ਸਕਦੇ।
ਕੋਈ ਗੱਲ ਨਹੀਂ, ਆਉਣ ਤੋਂ ਅਸੀਂ ਸੈਂਸਰਸ਼ਿਪ ਨੂੰ ਲੈਟਰ ਲਿਖਾਂਗੇ।
ਕਿਉਂਕਿ ਜੇ ਆਪਾਂ ਇਹੋ ਜਿਹੇ ਗੀਤਾਂ ਦੀ ਗੱਲ ਕਰੀਏ ਤੇ ਚਮਕੀਲਾ ਚਲੋ ਇੱਕ ਮਸ਼ਹੂਰ ਬਹੁਤ ਜ਼ਿਆਦਾ ਹੋ ਗਿਆ, ਫੌਜੀ ਰਾਜਪੁਰੀ ਇੱਕ ਸਿੰਗਰ ਹੈਗਾ, ਜਾਂ ਇਹ ਸਾਗਰ ਦੀ ਵੋਟੀ ਵਾਲਾ ਸਤਨਾਮ ਬੜਾ ਚੱਲ ਰਿਹਾ, ਇਹਨਾਂ ਦੇ ਸਾਰੇ ਗੀਤ ਹੀ ਤਕਰੀਬਨ ਇਦਾਂ ਦੇ ਨੇ ਜਿਸ 'ਚ ਔਰਤ ਨੂੰ ਇਦਾਂ ਦਾ ਹੀ ਕੁਛ ਨਾ ਕੁਛ ਕਿਹਾ ਗਿਆ।
ਤੇ ਫਿਰ ਉਹਨੂੰ ਅਸੀਂ ਸਵੀਕਾਰ ਕਰ ਲਈਏ, ਮਤਲਬ ਕਿਉਂਕਿ ਇਹ
ਮਸ਼ਹੂਰ ਤਾਂ ਹੀ ਹੋਏ, ਮੇਰੇ ਖਿਆਲ ਲੋਕਾਂ ਨੇ ਸੁਣਿਆ ਇਹਨਾਂ ਨੂੰ।
ਉਹੀ ਨਾ, ਕਿਉਂਕਿ ਇਹਨਾਂ ਨੂੰ ਸਵੀਕਾਰ ਕੀਤਾ ਜਾਂਦਾ ਆ। ਮੁੰਡੇ ਵੀ ਤੁਸੀਂ ਲਗਾ ਲਓ ਵੀ ਜੀਪ ਤੇ ਗਾਣਾ ਲਗਾ ਲਿਆ ਤੇ ਆਪਾਂ ਗੇੜੀ ਲਈ ਚੱਲੀਏ, ਚੰਗਾ ਲੱਗ ਰਿਹਾ, ਵੱਜ ਰਿਹਾ ਐਂਡ ਆਲ। ਇਹ ਸੋਚ ਕੇ ਦੇਖੋ ਕਿ ਘਰ ਦੇ ਅੰਦਰ ਤੁਸੀਂ ਆਪਣੀ ਭੈਣਾਂ ਆ, ਹੈਂ, ਮਾਮੀਆਂ, ਚਾਚੀਆਂ, ਤਾਈਆਂ, ਜਿਨ੍ਹਾਂ ਦੇ ਘਰ ਜਾ ਕੇ ਪੈਰਾਂ ਨੂੰ ਹੱਥ ਲਾਉਂਦੇ ਹੋ, ਬਾਹਰ ਤੁਸੀਂ ਉਹਨੂੰ ਭੇਡ ਦੱਸਦੇ ਹੋ। ਇਹ ਕੋਈ ਤਰੀਕਾ ਹੈ ਗੱਲ ਕਰਨ ਦਾ? ਇਹ ਨਹੀਂ ਬਿਲਕੁਲ ਹੀ ਮਨਜ਼ੂਰ ਹੋਏਗਾ।
ਤੁਸੀਂ ਕਹਿ ਰਹੇ ਸੀਗੇ ਕਿ ਆਪਾਂ ਸੱਸ ਕੁੱਟਣੀ ਇਹ ਮਤਲਬ ਕੋਈ ਅੱਛੀ ਚੀਜ਼ ਹੈਗੀ ਹੈ, ਤੁਸੀਂ ਵੀ ਕਦੀ ਨੂੰਹ ਬਣੇ ਹੋਵੋਗੇ, ਬੋਲੀ ਤਾਂ ਤੁਸੀਂ ਵੀ ਕਦੇ ਪਾਈ ਹੋਣੀ ਹੈ।
ਸਵਾਲ ਹੀ ਨਹੀਂ ਪੈਦਾ ਹੁੰਦਾ। ਸਾਡੀ ਸੱਸ ਤੇ ਸਾਡੀ ਮਾਂ, ਦੇਖੋ ਮੇਰੀ ਗੱਲ ਸੁਣੋ, ਸਾਡੀ ਸੱਸ ਤੇ ਸਾਡੀ ਮਾਂ ਬਿਲਕੁਲ ਬਰਾਬਰ ਸੀ।
ਗਿੱਧਾ ਨਹੀਂ ਪਾਇਆ ਇਸ ਬੋਲੀ ਤੇ ਕਦੀ?
ਨਾਲੇ ਇੱਕ ਔਰਤ ਨੂੰ ਚਲੋ ਤੁਸੀਂ ਸਿੱਠਣੀਆਂ ਦਿੰਦੇ ਹੋ ਜਾਂ ਕੋਈ ਹੋਰ ਗੱਲ ਹੈਗੀ ਹੈ, ਇਹਦੇ 'ਚ ਵੀ ਇੱਕ ਇੱਜ਼ਤ ਰੱਖਣੀ ਪੈਂਦੀ ਹੈ।
ਸਤਿੰਦਰ ਸਰਤਾਜ ਵਰਗੇ ਗਾਇਕ ਦੀ ਗੱਲ ਕਰ ਰਹੇ ਹੋ ਜਿਹੜੇ ਹਮੇਸ਼ਾ ਇਦਾਂ ਹੀ ਸ਼ਬਦ ਜਾਂ ਰਿਸਪੈਕਟ ਦਿੰਦੇ ਆ ਔਰਤ,
ਮੈਂ ਕਹਿੰਦੀ ਹਾਂ ਰਿਸਪੈਕਟ ਕਰਨੀ ਚਾਹੀਦੀ ਹੈ। ਸਿੰਗਰ ਇਹੋ ਜਿਹੇ ਗਾਣੇ ਗਾਉਂਦੇ ਨੇ, ਸੋਹਣੇ ਗਾਣੇ ਗਾਉਂਦੇ ਨੇ, ਉਹਨਾਂ ਦੇ ਕਿਤੇ ਗਾਣੇ ਮਸ਼ਹੂਰ ਨਹੀਂ ਹੁੰਦੇ? ਦੁਨੀਆ ਭਰ 'ਚ ਮਸ਼ਹੂਰ ਨੇ ਉਹ। ਇਕੱਲਾ ਹੀ ਭੇਡ ਦੇ ਨਾਲ ਹੀ ਤੁਝੇ ਗਾਣਾ ਮਸ਼ਹੂਰ ਹੋਣਾ ਜਾਂ ਲੱਕ ਦੇ ਨਾਲ ਇੰਨੇ ਦੇ ਮਸ਼ਹੂਰ ਹੋਣਾ, ਇਹ ਗੱਲ ਗਲਤ ਹੈ।
ਜਾਂ ਬੂਟਾਂ ਬਰਾਬਰ ਕੁੜੀ ਨੂੰ ਕਹਿਣਾ, ਜਿੰਨੇ ਚ ਸੋਹਣੀ ਹੈ ਤੂੰ ਸਾਰੀ ਸੱਜਦੀ, ਉਨੇ ਚ ਤਾਂ ਮਿੱਤਰਾਂ ਦੇ ਬੂਟ ਆਉਂਦੇ ਆ, ਇਹ ਵੀ ਜੈਜੀ ਬੈਂਸ ਦਾ ਹੀ ਹੈ।
ਤੇ ਦੇਖੋ ਤੁਸੀਂ ਆਪ ਹੀ ਗਾ ਰਹੇ ਹੋ, ਹੈ ਨਾ, ਤੇ ਇਹ ਤੁਹਾਨੂੰ ਤੁਸੀਂ ਵੀ ਦੇਖ ਰਹੇ ਹੋ ਕਿ ਤੁਹਾਨੂੰ ਕਿੰਨਾ ਕੁ ਚੰਗਾ ਲੱਗ ਰਿਹਾ ਇਹ ਗਾਣਾ। ਤੁਹਾਨੂੰ ਚੰਗਾ ਲੱਗ ਰਿਹਾ? ਤੁਸੀਂ ਘਰ ਜਾ ਕੇ ਕਹੋਗੇ
ਦੁਨੀਆ ਨੇ ਬੜਾ ਪਸੰਦ ਕੀਤਾ, ਬਹੁਤ ਚੱਲਿਆ, ਮਿਲੀਅਨਸ 'ਚ ਗਿਆ ਗਾਣਾ ਉਹ ਤਾਂ ਸੁਪਰ ਹਿੱਟ ਹੋਇਆ। ਸੁਣਨ ਵਾਲੀਆਂ ਕੁੜੀਆਂ ਵੀ ਸੀ, ਨੱਚਦੀਆਂ ਕੁੜੀਆਂ ਵੀ ਸੀ ਇਸ ਗੀਤ ਤੇ।
ਸੁਪਰ ਹਿੱਟ? ਮੈਂ ਇਸ ਚੀਜ਼ ਨੂੰ ਬਿਲਕੁਲ ਮੰਨਦੀ ਹਾਂ। ਔਰ ਜੇ ਇਸ ਕਹਿੰਦੇ ਨੇ ਨਾ ਕਿ ਜੇ ਕੱਪੜੇ ਨੂੰ ਅਗਰ ਇੱਕ ਟਾਂਕਾ ਨਾ ਲਾਇਆ ਜਾਵੇ ਤਾਂ ਅੱਗੇ ਵੱਧਦਾ ਹੀ ਜਾਂਦਾ, ਫਟਦਾ ਹੀ ਜਾਂਦਾ, ਉਧੜਦਾ ਹੀ ਜਾਂਦਾ।
ਉਧੜਦੀ ਜਾਂਦਾ।
ਤੇ ਸਾਡੇ ਸੱਭਿਆਚਾਰ ਨੂੰ ਰੱਖਣ ਲਈ, ਇੱਕ ਔਰਤ ਦੀ ਇੱਜ਼ਤ ਨੂੰ ਬਰਕਰਾਰ ਰੱਖਣ ਦੇ ਲਈ ਇਹ ਟਾਂਕਾ ਲਾਉਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਠੀਕ ਹੈ। ਤੇ ਹੁਣ ਵੂਮਨ ਕਮਿਸ਼ਨ ਆਪਣੇ ਪੱਧਰ ਤੇ ਐਕਸ਼ਨ ਲੈ ਰਿਹਾ ਜਾਂ ਪੁਲਿਸ ਨੂੰ ਲਿਖ ਰਹੇ ਹੋ, ਬੀ ਆਈ ਓ ਨੂੰ ਲਿਖ ਰਹੇ ਹੋ, ਕੀ ਕਰ ਰਹੇ ਹੋ?
ਬੀ ਆਈ ਓ ਨੂੰ ਲਿਖਿਆ ਹੈ ਤੇ ਅਸੀਂ ਉਹਦੀ ਵੇਟ ਕਰਾਂਗੇ ਰਿਪੋਰਟ ਦੀ, ਔਰ ਜ਼ਰੂਰਤ ਪਈ ਤੇ ਅਸੀਂ ਡਾਇਰੈਕਟ ਐਕਸ਼ਨ ਵੀ ਲਵਾਂਗੇ।
ਗੀਤਕਾਰ ਨੂੰ ਵੀ ਸੱਦੋਗੇ?
ਬਿਲਕੁਲ ਸਰ,
ਸੋ ਟੌਰ ਸ਼ੌਕੀਨਾਂ ਦੀ ਤੂੰ ਕੀ ਜਾਣਦੀ ਭੇਡੇ, ਇਸ ਗੀਤ ਨੂੰ ਗਾ ਕੇ ਜੈਜੀ ਬੈਂਸ ਦੁਰਗਾਪੁਰੀਆ ਕਸੂਤੇ ਫਸ ਗਏ ਨੇ। ਸੰਗਿਆਨ ਮਹਿਲਾ ਕਮਿਸ਼ਨ Punjab ਨੇ ਲੈ ਲਿਆ। ਚੇਅਰਪਰਸਨ ਰਾਜ ਲਾਲੀ ਗਿੱਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੋ ਮੈਡਮ, ਬਹੁਤ ਬਹੁਤ ਸਵਾਗਤ ਹੈ।
Thank you ਜੀ।
ਟੌਰ ਸ਼ੌਕੀਨਾਂ ਦੀ ਤੂੰ ਕੀ ਜਾਣਦੇ ਭੇਡੇ, ਕਿੰਨਾ ਕੁ ਤੁਹਾਨੂੰ ਇਸ ਤੇ ਇਤਰਾਜ਼ ਹੈਗਾ ਇਸ ਲਾਈਨ ਤੇ?
ਪੂਰੇ ਸਮਾਜ ਨੂੰ ਇਤਰਾਜ਼ ਹੈ, ਪੂਰੀ ਜਿਹੜੀ ਸਾਡੀ ਮਹਿਲਾ ਸਮਾਜ ਹੈ, ਪੂਰੇ ਸਮਾਜ ਨੂੰ ਇਤਰਾਜ਼ ਹੈ। ਇਹਦੇ ਲਈ ਬੜੇ ਐਨ ਜੀ ਓਜ਼ ਦੇ ਜਿਹੜੇ ਹੈਗੇ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਹੈ, ਬੜੇ ਜਥੇਬੰਦੀਆਂ ਨੇ ਜਿਨ੍ਹਾਂ ਨੇ ਕਿ ਪੁਤਲੇ ਵੀ ਜਲਾਏ ਨੇ। ਇਹ ਜਿਹੜੀ ਚੀਜ਼ ਹੈ ਕਿ ਲੋਕੀ ਹੁਣ ਜਿਹੜੇ ਨਵੇਂ-ਨਵੇਂ ਗਾਣੇ ਆ ਰਹੇ ਨੇ ਅੱਜ ਕੱਲ੍ਹ, ਉਹਦੇ ਅੰਦਰ ਔਰਤਾਂ ਦੇ ਅੰਗਾਂ ਨੂੰ ਲੈ ਕੇ, ਕੱਪੜਿਆਂ ਨੂੰ ਲੈ ਕੇ ਜਾਂ ਉਹਨਾਂ ਦੀ ਜਾਤੀ ਨੂੰ ਲੈ ਕੇ ਇਸ ਤਰ੍ਹਾਂ ਦੇ ਕਮੈਂਟ ਕਰਨੇ ਬਹੁਤ ਹੀ ਸ਼ਰਮਨਾਕ ਗੱਲ ਹੈ।
ਜੀਤ ਕੰਦੋਵਾਲ ਦਾ ਇਹ ਲਿਖਿਆ ਹੋਇਆ ਗਾਣਾ ਹੈ, ਔਰ ਜੋ ਹੁਣ ਇੰਡਸਟਰੀ ਵੱਲੋਂ ਗੱਲ ਕੀਤੀ ਜਾ ਰਹੀ ਹੈ, ਕਹਿੰਦੇ ਪਹਿਲੀ ਗੱਲ ਤਾਂ ਜੀ ਇਹ ਗੀਤ ਨਹੀਂ ਹੈਗਾ, ਬੜੀ ਪੁਰਾਣੀ, ਸ਼ਾਇਦ ਸੌ ਸਾਲ ਤੋਂ ਵੀ ਵੱਧ ਪੁਰਾਣੀ ਹੈ, Punjab ਦੀ ਇੱਕ ਲੋਕ ਬੋਲੀ ਹੈ। ਔਰ ਬੋਲੀਆਂ ਦੇ ਵਿੱਚ ਅਕਸਰ ਕੁੜੀਆਂ ਮੁੰਡਿਆਂ ਨੂੰ ਚਿੜਾਉਂਦੀਆਂ ਨੇ ਇੱਦਾਂ ਦੀ ਗੱਲਾਂ ਕਰਕੇ, ਜਾਂ ਮੁੰਡੇ ਕੁੜੀਆਂ ਨੂੰ ਚਿੜਾਉਂਦੇ ਨੇ। ਇੱਕ ਪੰਜਾਬੀ ਦੀ ਬੋਲੀ ਹੈਗੀ ਹੈ ਜਿਸ 'ਚ ਮੁੰਡੇ ਨੂੰ ਭਰਿੰਡ ਕਿਹਾ ਗਿਆ। ਉਹ ਬੋਲੀ ਦੀ ਲਾਈਨ ਇੱਦਾਂ ਹੈ ਕਿ ਜਦ ਦ- ਦਿਓਰਾ ਤੂੰ ਚੀਰਾ ਬੰਨਦਾ, ਸ਼ੀਸ਼ੇ ਮੂਹਰੇ ਖੜਦਾ ਵੇ, ਕੁੜੀ ਮੁੰਡੇ ਨੂੰ ਕਹਿ ਰਹੀ ਹੈ, ਮੇਰੀ ਹਿੱਕ ਤੇ ਭਰਿੰਡ ਵਾਂਗੂ ਲੜਦਾ ਵੇ। ਇਸ ਤੇ ਕੀ ਕਹਿੰਦੇ ਹੋ ਫਿਰ?
ਬਹੁਤ ਹੀ ਸ਼ਰਮਨਾਕ। ਅਗੇਨ, ਇਹ ਕੋਈ ਤਰੀਕਾ ਨਹੀਂ ਹੈ ਕਿ ਤੁਸੀਂ ਆਪਣੇ ਜਿਹੜਾ ਕਿਸੇ ਨੂੰ ਭੇਡ ਕਹਿ ਦਿਓ, ਭਰਿੰਡ ਕਹਿ ਦਿਓ, ਕਦੇ ਲੱਕ ਇੰਨੇ ਦਾ, ਲੱਕ ਓਨੇ ਦਾ, ਇਹ ਕੋਈ ਗੱਲਾਂ ਨਹੀਂ ਕਰਨ ਵਾਲੀਆਂ।
ਵੀ ਕਿਸੇ ਨੂੰ ਭੇਡ ਕਹਿ ਦਿਓ, ਕਿਸੇ ਨੂੰ ਭਰਿੰਡ ਕਹਿ ਦਿਓ।
ਇੱਜ਼ਤ ਕਰੋ, ਘਰੇ ਵੀ ਤੁਹਾਡੇ ਮਾਂ ਆ, ਭੈਣ ਹੈ, ਚਾਚੀਆਂ, ਮਾਮੀਆਂ ਸਾਰੀਆਂ, ਤੁਸੀਂ ਉਹਨਾਂ ਨੂੰ ਭੇਡਾਂ ਕਹੋਗੇ ਘਰੇ ਜਾ ਕੇ? ਕਿੱਦਾਂ ਲੱਗੇਗਾ ਤੁਹਾਨੂੰ ਜੇ ਤੁਸੀਂ ਘਰ ਦੇ ਆਪਣੇ ਭੈਣ ਨੂੰ ਜਾ ਕੇ ਜਾਂ ਮਾਂ ਨੂੰ ਜਾ ਕੇ ਭੇਡ ਕਹੋਗੇ? ਕਿੰਨੀ ਕੁ ਇੱਜ਼ਤ ਮਿਲੇਗੀ ਤੁਹਾਨੂੰ? ਇਸ ਕਰਕੇ ਇਹ ਤੇ ਜਿਹੜੀ ਗੱਲ ਹੈਗੀ ਆ, ਪੁਰਾਣੀਆਂ ਲੋਕ ਗੀਤ ਬਣੇ ਹੋਏ ਨੇ ਜਾਂ ਜੋ ਵੀ ਹੈ, ਠੀਕ ਹੈ, ਬਣੇ ਹੋਣਗੇ।
ਕਿਉਂਕਿ ਤੁਸ- ਤੁਸੀਂ ਤੁਸੀਂ ਵੀ Punjab ਤੋਂ ਹੈਗੇ ਹੋ, ਅਕਸਰ ਸੁਣੀਆਂ ਹੋਣੀਆਂ ਸਿੱਠਣੀਆਂ, ਟੱਪੇ। ਇਹ ਸਾਡਾ ਸੱਭਿਆਚਾਰ, ਕਲਚਰ ਵੀ ਰਿਹਾ ਕਹਿੰਦੇ ਜੋ ਪੁਰਾਣਾ ਹੈ। ਸ- ਨੀ ਮੈਂ ਸੱਸ ਕੁੱਟਣੀ ਜਿਹੜੀ ਪਿਕਚਰ ਹੈ, ਉਹਦਾ ਮਾਮਲਾ ਵੀ ਐਸੇ ਵੂਮਨ ਕਮਿਸ਼ਨ ਚ ਆਇਆ ਸੀ। ਗੁਰਪ੍ਰੀਤ ਘੁੱਗੀ ਨੇ ਬੜੇ ਖੁੱਲ੍ਹ ਕੇ ਕਿਹਾ ਸੀ, ਕਹਿੰਦਾ ਯਾਰ ਇਹ ਸਾਡਾ ਸੱਭਿਆਚਾਰ ਹੈ, ਇਹ ਸਾਡਾ ਕਲਚਰ ਹੈ।
ਨਹੀਂ, ਇਹ ਸਾਡਾ ਸਾਡਾ ਸੱਭਿਆਚਾਰ ਹੈ ਕਿ ਅਸੀਂ ਸੱਸ ਕੁੱਟੀਏ?
ਹਾਂ, ਇਹ ਬੋਲੀਆਂ ਚ ਆ ਕਹਿੰਦਾ ਇਹ।
ਸਾਡਾ ਸੱਭਿਆਚਾਰ ਹੈ, ਮੈਂ ਉਹੀ ਤਾਂ ਗੱਲ ਕਹਿ ਰਹੀ ਹਾਂ ਕਿ ਇਹੋ ਜਿਹਾ ਸੱਭਿਆਚਾਰ ਕਿ ਅਸੀਂ ਸੱਸ ਕੁੱਟੀਏ, ਭਰਿੰਡ ਲੜ ਗਈ, ਭੇੜ ਆ, ਇਹੋ ਜਿਹੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ।
ਹਾਂ,
ਔਰ ਇਸ ਤੋਂ ਬਾਅਦ, ਅੱਜ ਤੋਂ ਬਾਅਦ ਅਗਰ ਕੋਈ ਸਿੰਗਰ ਦੇ ਵੀ ਦੇ ਗੀਤਾਂ ਦੇ ਵਿੱਚ ਇਹੋ ਜਿਹਾ ਕੁਝ ਆਉਂਦਾ, ਉਹਦੇ ਉੱਤੇ ਓਬਜੈਕਸ਼ਨ ਲਿਆ ਜਾਏਗਾ, ਐਕਸ਼ਨ ਲਿਆ ਜਾਏਗਾ।
ਕੀ ਸ਼ਿਕਾਇਤਾਂ ਦਾ ਇੰਤਜ਼ਾਰ ਕਰੋਗੇ ਜਾਂ ਸੁਓ ਮੋਟੋ ਐਕਸ਼ਨ ਲਓਗੇ?
ਬਿਲਕੁਲ ਵੀ ਨਹੀਂ।
ਹੂੰ
ਜਿਹੜੀ ਹੁਣ ਸ਼ਿਕਾਇਤ ਆਈ ਹੈ, ਇਹ ਵਾਕਈ ਸ਼ਿਕਾਇਤ ਆਈ ਸੀਗੀ, ਇਹ ਐਨ ਜੀ ਓਜ਼ ਨੇ ਸ਼ਿਕਾਇਤ ਕੀਤੀ ਆ, ਬਾਕੀ ਜਥੇਬੰਦੀਆਂ ਨੇ ਸ਼ਿਕਾਇਤ ਕੀਤੀ ਆ, ਉਹਦੇ ਉੱਤੇ ਐਕਸ਼ਨ ਲਿਆ ਗਿਆ ਸੀ। ਲੇਕਿਨ ਹੁਣ ਮੈਨੂੰ ਲੱਗਦਾ ਕਿ ਇਹੋ ਜਿਹੇ ਜਿਹੜੇ ਵਰਡ ਨੇ, ਇਹ ਸਾਡੀ ਆਉਣ ਵਾਲੀ ਜਨਰੇਸ਼ਨਸ ਦੇ ਲਈ ਗਲਤ ਇੰਪ੍ਰੈਸ਼ਨ ਹੈ। ਉਹ ਵੀ ਇਹੀ ਸਿੱਖਣਗੇ ਕਿ ਸ਼ਾਇਦ ਜੀ jazzy b ਦਾ ਜਾਂ ਕਿਸੇ ਹੋਰ ਸਿੰਗਰ ਦਾ ਜਾਂ ਕਿਸੇ ਦਾ ਗਾਣਾ ਬਹੁਤ ਮਸ਼ਹੂਰ ਹੋ ਗਿਆ ਸੀ ਕਿਉਂਕਿ ਉਹਨੇ ਆਹ ਵਰਡ ਯੂਜ਼ ਕੀਤਾ।
ਹੂੰ ਹੂੰ
ਉਹਨਾਂ ਨੂੰ ਇੱਕ ਆਦਤ ਹੀ ਪੈ ਜਾਏਗੀ ਇਸ ਚੀਜ਼ ਦੀ, ਤੇ ਯੰਗਰ ਜਨਰੇਸ਼ਨ ਕਿਵੇਂ ਸਿੱਖੇਗੀ ਕਿਸੇ ਨੂੰ ਇੱਜ਼ਤ ਕਰਨੀ?
ਜਾਂ ਕੀ ਲੱਗਦਾ ਇਹ ਲੋਕ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ, ਮਸ਼ਹੂਰ ਹੋਣ ਲਈ ਕਰਦੇ ਨੇ, ਯਾਰ ਸਾਡਾ ਗੀਤ ਚੱਲ ਜਾਏਗਾ, ਲੋਕ ਸੁਣ ਲੈਣਗੇ, ਦੇਖ ਲੈਣਗੇ?
ਨਹੀਂ, ਮੈਨੂੰ ਲੱਗ ਦੇਖੋ, jazzy b ਜਿਹੜੇ ਨੇ ਬਹੁਤ ਵੱਡੇ ਸਿੰਗਰ ਨੇ, ਹੈਂ, ਐਸੀ ਤਾਂ ਨਹੀਂ ਲੱਗਦਾ ਵੀ ਉਹਨਾਂ ਨੂੰ ਇੰਨੀ ਮਸ਼ਹੂਰੀ ਦੀ ਲੋੜ ਹੈ, ਉਹ ਆਲਰੇਡੀ ਮਸ਼ਹੂਰ ਨੇ।
ਹੂੰ
ਮਗਰ ਕਿਸੇ ਲਹਿ ਦੇ ਵਿੱਚ ਆ ਕੇ ਇਹ ਗਾਣੇ ਨੂੰ ਇਸ ਤੇ ਇਹੋ ਜਿਹੇ ਵਰਡ ਨੂੰ ਯੂਜ਼ ਕਰ ਦੇਣਾ ਕਿ ਚਲੋ ਠੀਕ ਹੈ, ਕੋਈ ਗੱਲ ਨਹੀਂ, ਚੱਲਦਾ ਆ, ਇਹ ਚੱਲਦਾ ਬੰਦ ਕਰਨਾ ਪੈਣਾ।
ਤੁਸੀਂ Punjab ਨਾਲ ਵਾਸਤਾ ਰੱਖਦੇ ਹੋ, ਚਮਕੀਲਾ ਸਿੰਗਰ ਬਾਰੇ ਜ਼ਰੂਰ ਸੁਣਿਆ ਹੋਏਗਾ ਤੁਸੀਂ, ਅਮਨਜੋਤ ਚਮਕੀਲਾ।
ਬਿਲਕੁਲ
ਹੁਣ ਬਾਲੀਵੁੱਡ ਮੂਵੀ ਆ ਰਹੀ ਹੈ, ਚਮਕੀਲਾ ਹੀ ਨਾਂ ਹੈ, ਦਲਜੀਤ ਨੇ ਰੋਲ ਕੀਤਾ ਹੈ, ਤੇ ਉਹਦੇ ਵਿੱਚ ਵੀ ਉਹ ਜਿਹੜੇ ਡਬਲ ਮੀਨਿੰਗ Song ਹੁੰਦੇ ਸੀਗੇ ਜਾਂ ਨਾਨ ਵੈਜ ਵਰਡ ਵਾਲੇ Song ਹੁੰਦੇ ਸੀ, ਪੂਰੇ ਫਿਲਮ 'ਚ ਦਿਖਾਏ ਗਏ ਨੇ ਜੋ ਚਮਕੀਲੇ ਨੇ ਕਿਸੇ ਟਾਈਮ ਗਾਏ ਸੀ।
ਬਿਲਕੁਲ, ਹਾਂਜੀ, ਬਿਲਕੁਲ ਜੀ।
ਪਿਕਚਰ ਹੁਣ ਆ ਰਹੀ ਹੈ ਹਾਲੇ ਇਹ, ਫਿਰ ਇਸ ਤੇ ਵੀ ਕੋਈ ਐਕਸ਼ਨ ਲਓਗੇ? ਬੜਾ ਕੁਝ ਇਹਦੇ 'ਚ ਔਰਤਾਂ ਬਾਰੇ ਕਿਹਾ ਗਿਆ ਗੀਤਾਂ 'ਚ, ਸ਼ਬਦਾਂ 'ਚ।
ਦੇਖੋ, ਇਹ ਨਾ ਸੈਂਸਰਸ਼ਿਪ ਦਾ ਜ਼ਿੰਮੇਵਾਰੀ ਹੈ, ਠੀਕ ਹੈ ਨਾ?
ਹੂੰ ਹੂੰ
ਸੈਂਸਰਸ਼ਿਪ ਬਣੀ ਕਿਸ ਕਰਕੇ? ਇਸੇ ਕਰਕੇ ਬਣੀ ਹੈ। ਜਿਹੜੇ ਨਾਲੇ ਸਪੈਸ਼ਲੀ ਜਿਹੜੀ ਫਿਲਮਸ ਹੁੰਦੀਆਂ ਨੇ ਨਾ, ਇਹਨਾਂ ਨੂੰ ਤਾਂ ਸਰਟੀਫਾਈਡ ਕਰ ਦਿੰਦੇ ਨੇ ਕਿ ਅਡਲਟ ਹੈ ਜੀ, ਇਹ ਦੂਜਾ ਹੈ ਜੀ।
ਇਹਨੂੰ ਅਡਲਟ ਨਹੀਂ ਕੀਤਾ, ਇਹ ਅਠਾਰਾਂ ਸਾਲ ਤੋਂ ਉਹ ਨਹੀਂ ਹੈ ਵੀ ਥੱਲੇ ਵਾਲੇ ਨਹੀਂ ਦੇਖ ਸਕਦੇ,
ਕੋਈ ਗੱਲ ਨਹੀਂ, ਆਉਣ ਦੋ, ਅਸੀਂ ਸੈਂਸਰਸ਼ਿਪ ਨੂੰ ਲੈਟਰ ਲਿਖਾਂਗੇ ਕਿ ਇਹ ਜਿਹੜਾ ਹੈ ਇੱਕ ਸੱਭਿਆਚਾਰ, ਤੁਸੀਂ ਉਹਦੇ ਪਿੱਛੇ ਲੁਕੋ ਨਾ ਵਰਡਸ ਨੂੰ ਲੈ ਕੇ। ਇਹ ਬਹੁਤ ਹੀ ਗਲਤ ਅਸਰ ਤੇ ਬਹੁਤ ਗਲਤ ਇੱਕ ਮੈਸੇਜ ਦਿੰਦਾ ਸਾਡੀ ਯੰਗਰ ਜਨਰੇਸ਼ਨ ਨੂੰ, ਔਰ ਇਸ ਦੇ ਉੱਤੇ ਤਾਂ ਅਸੀਂ ਓਬਜੈਕਸ਼ਨ ਤਾਂ ਕਰਾਂਗੇ।
ਕਿਉਂਕਿ ਜੇ ਆਪਾਂ ਇਹੋ ਜਿਹੇ ਗੀਤਾਂ ਦੀ ਗੱਲ ਕਰੀਏ ਤਾਂ ਚਮਕੀਲਾ ਚਲੋ ਇੱਕ ਮਸ਼ਹੂਰ ਬਹੁਤ ਜ਼ਿਆਦਾ ਹੋ ਗਿਆ, ਫੌਜੀ ਰਾਜਪੁਰੀ ਇੱਕ ਸਿੰਗਰ ਹੈਗਾ, ਜਾਂ ਇਹ ਸਾਗਰ ਦੀ ਵੋਟੀ ਵਾਲਾ ਸਤਨਾਮ ਬੜਾ ਚੱਲ ਰਿਹਾ, ਇਹਨਾਂ ਦੇ ਸਾਰੇ ਗੀਤ ਹੀ ਤਕਰੀਬਨ ਇੱਦਾਂ ਦੇ ਨੇ ਜਿਸ 'ਚ ਔਰਤ ਨੂੰ ਇੱਦਾਂ ਦਾ ਹੀ ਕੁਛ ਨਾ ਕੁਛ ਕਿਹਾ ਗਿਆ।
ਤੇ ਫਿਰ ਉਹਨੂੰ ਅਸੀਂ ਸਵੀਕਾਰ ਕਰ ਲਈਏ?
ਮਤਲਬ ਕਿਉਂਕਿ ਇਹ
ਲੋਕ ਮਸ਼ਹੂਰ ਤਾਂ ਹੀ ਹੋਏ, ਮੈਂ ਕਹਿੰਦਾ ਲੋਕਾਂ ਨੇ ਸੁਣਿਆ ਇਹਨਾਂ ਨੂੰ।
ਉਹੀ ਨਾ, ਕਿਉਂਕਿ ਇਹਨਾਂ ਨੂੰ ਸਵੀਕਾਰ ਕੀਤਾ ਜਾਂਦਾ ਆ। ਮੈਂ ਤਾਂ ਕਹਿੰਦੀ ਹਾਂ ਜਿਹੜੇ ਹੁਣ ਜਿਹੜੇ ਤੁਸੀਂ ਬ- ਬ- ਮੁੰਡੇ ਵੀ ਤੁਸੀਂ ਲਗਾ ਲਓ ਵੀ ਜੀਭ ਤੇ ਗਾਣਾ ਲਗਾ ਲਿਆ ਤੇ ਆਪਾਂ ਗੇੜੀ ਲਈ ਚੱਲੀਏ, ਚੰਗਾ ਲੱਗ ਰਿਹਾ, ਵੱਜ ਰਿਹਾ ਐਂਡ ਆਲ।
ਹੂੰ
ਇਹ ਸੋਚ ਕੇ ਦੇਖੋ ਕਿ ਘਰ ਦੇ ਅੰਦਰ ਤੁਸੀਂ ਆਪਣੀ ਭੈਣਾਂ ਆ, ਹੈਂ, ਮਾਮੀਆਂ, ਚਾਚੀਆਂ, ਤਾਈਆਂ, ਜਿਨ੍ਹਾਂ ਦੇ ਘਰ ਜਾ ਕੇ ਪੈਰਾਂ ਨੂੰ ਹੱਥ ਲਾਉਂਦੇ ਹੋ, ਬਾਹਰ ਤੁਸੀਂ ਉਹਨੂੰ ਭੇਡ ਦੱਸਦੇ ਹੋ। ਇਹ ਕੋਈ ਤਰੀਕਾ ਹੈ ਗੱਲ ਕਰਨ ਦਾ? ਇਹ ਨਹੀਂ ਬਿਲਕੁਲ ਹੀ ਮਨਜ਼ੂਰ ਹੋਏਗਾ। ਔਰ ਜਿੱਥੇ ਤੱਕ ਮੈਂ ਆਪਣੀ ਕੋਸ਼ਿਸ਼ ਕਰੂੰਗੀ, ਮੈਂ ਤੇ ਨਹੀਂ ਹੋਣ ਦਊਂਗੀ।
ਅੱਛਾ, ਤੁਸੀਂ ਕਹਿ ਰਹੇ ਸੀਗੇ ਕਿ ਆਪਾਂ ਸੱਸ ਕੁੱਟਣੀ ਇਹ ਮਤਲਬ ਕੋਈ ਅੱਛੀ ਚੀਜ਼ ਹੈਗੀ ਹੈ। ਤੁਸੀਂ ਵੀ ਕਦੀ ਨੂੰਹ ਬਣੇ ਹੋਵੋਗੇ, ਬੋਲੀ ਤਾਂ ਤੁਸੀਂ ਵੀ ਕਦੇ ਪਾਈ ਹੋਣੀ ਇਹ।
ਸਵਾਲ ਹੀ ਨਹੀਂ ਪੈਦਾ ਹੁੰਦਾ।
ਅੱਛਾ, ਗਿੱਧਾ ਨਹੀਂ ਪਾਇਆ ਇਸ ਬੋਲੀ ਤੇ ਕਦੀ?
ਸਾਡੀ ਸੱਸ ਤੇ ਸਾਡੀ ਮਾਂ, ਦੇਖੋ ਮੇਰੀ ਗੱਲ ਸੁਣੋ, ਸਾਡੀ ਸੱਸ ਤੇ ਸਾਡੀ ਮਾਂ ਬਿਲਕੁਲ ਬਰਾਬਰ ਸੀ।
ਠੀਕ ਹੈ,
ਨਾਲੇ ਇੱਕ ਔਰਤ ਨੂੰ ਚਲੋ ਚਲੋ ਤੁਸੀਂ ਸਿੱਠਣੀਆਂ ਦਿੰਦੇ ਹੋ ਜਾਂ ਕੋਈ ਹੋਰ ਗੱਲ ਹੈਗੀ ਹੈ, ਇਹਦੇ 'ਚ ਵੀ ਇੱਕ ਇੱਜ਼ਤ ਰੱਖਣੀ ਪੈਂਦੀ ਆ।
ਹੂੰ,
ਤੁਸੀਂ ਸਾਡੇ ਬੜੇ ਵੱਡੇ ਵੱਡੇ ਸ਼ਾਇਰ ਹੋਏ ਨੇ ਆਪਣੇ Punjab ਦੇ ਅੰਦਰ, ਬੜੇ ਲੋਕਾਂ ਨੇ ਲੇਡੀਜ਼ ਦੇ ਬਿਊਟੀ ਦੇ ਬਾਰੇ ਬੜਾ ਕੁਝ ਕਿਹਾ ਆ, ਲਿਖਿਆ ਆ, ਅੱਖਾਂ ਦੇ ਬਾਰੇ, ਉਹਨਾਂ ਦੀ ਬਿਊਟੀ ਬਾਰੇ, ਉਹਨਾਂ ਦੇ ਸੋਹਣੇ ਪੋਸ਼ਾਕ ਦੇ ਬਾਰੇ।
ਬਿਲਕੁਲ ਠੀਕ।
ਜੇ ਇਸ ਨੂੰ ਪੜ੍ਹ ਕੇ ਇੱਕ ਔਰਤ ਨੂੰ ਵੀ ਲੱਗਦਾ ਕਿ ਮੇਰੀ ਬੜੀ ਇੱਜ਼ਤ ਹੈ, ਉਹਨੂੰ ਵੀ ਉਹਨੂੰ ਉਹਦੇ ਤੇ ਵੀ ਚਿਹਰੇ ਤੇ ਮੁਸਕਾਨ ਆਉਂਦੀ ਆ।
ਤੁਸੀਂ ਸਤਿੰਦਰ ਸਰਤਾਜ ਵਰਗੇ ਗਾਇਕ ਦੀ ਗੱਲ ਕਰ ਰਹੇ ਹੋ ਜਿਹੜੇ ਹਮੇਸ਼ਾ ਇਦਾਂ ਹੀ ਸ਼ਬਦਾਂ 'ਚ ਰਿਸਪੈਕਟ ਦਿੰਦੇ ਆ ਔਰਤ ਨੂੰ,
ਮੈਂ ਕਹਿੰਦੀ ਹਾਂ ਰਿਸਪੈਕਟ ਕਰਨੀ ਚਾਹੀਦੀ ਆ, ਰਿਸਪੈਕਟ ਕਰਨੀ ਇਹ ਚਾਹੀਦੀ ਹੈ ਜੀ। ਤੇ ਇਹੋ ਜਿਹੇ ਜਿਹੜੇ ਵੀ ਗਾ ਸਿੰਗਰ ਇਹੋ ਜਿਹੇ ਗਾਣੇ ਗਾਉਂਦੇ ਨੇ, ਸੋਹਣੇ ਗਾਣੇ ਗਾਉਂਦੇ ਨੇ, ਉਹਨਾਂ ਦੇ ਕਿਤੇ ਗਾਣੇ ਮਸ਼ਹੂਰ ਨਹੀਂ ਹੁੰਦੇ? ਦੁਨੀਆ ਭਰ 'ਚ ਮਸ਼ਹੂਰ ਨੇ ਉਹ। ਇਕੱਲਾ ਹੀ ਭੇਡ ਦੇ ਨਾਲ ਹੀ ਤੂੰ ਗਾਣਾ ਮਸ਼ਹੂਰ ਹੋਣਾ ਜਾਂ ਲੱਕ ਦੇ ਨਾਲ ਇੰਨੇ ਦੀ ਮਸ਼ਹੂਰ ਹੋਣਾ, ਇਹ ਗੱਲ ਗਲਤ ਹੈ।
ਜਾਂ ਬੂਟਾਂ ਬਰਾਬਰ ਕੁੜੀ ਨੂੰ ਕਹਿਣਾ, ਜਿੰਨੇ ਚ ਸੋਹਣੀ ਹੈ ਤੂੰ ਸਾਰੀ ਸੱਜਦੀ, ਓਨੇ ਚ ਤਾਂ ਮਿੱਤਰਾਂ ਦੇ ਬੂਟ ਆਉਂਦੇ ਆ, ਇਹ ਵੀ ਜੈਜੀ ਬੈਂਸ ਦਾ ਹੀ ਹੈ।
ਫਿਰ ਦੇਖੋ ਤੁਸੀਂ ਆਪ ਹੀ ਗਾ ਰਹੇ ਹੋ, ਹੈ ਨਾ, ਤੇ ਇਹ ਤੁਹਾਨੂੰ ਤੁਸੀਂ ਵੀ ਦੇਖ ਰਹੇ ਹੋ ਕਿ ਤੁਹਾਨੂੰ ਕਿੰਨਾ ਕੁ ਚੰਗਾ ਲੱਗ ਰਿਹਾ ਇਹ ਗਾਣਾ। ਤੁਹਾਨੂੰ ਚੰਗਾ ਲੱਗ ਰਿਹਾ? ਤੁਸੀਂ ਘਰ ਜਾ ਕੇ ਕਹੋਗੇ
ਦੁਨੀਆ ਨੇ ਬੜਾ ਪਸੰਦ ਕੀਤਾ, ਬਹੁਤ ਚੱਲਿਆ, ਮਿਲੀਅਨਸ 'ਚ ਗਿਆ ਗਾਣਾ ਉਹ ਤਾਂ ਸੁਪਰ ਹਿੱਟ ਹੋਇਆ। ਸੁਣਨ ਵਾਲੀਆਂ ਕੁੜੀਆਂ ਵੀ ਸੀ, ਨੱਚਦੀਆਂ ਕੁੜੀਆਂ ਵੀ ਸੀ ਇਸ ਗੀਤ ਤੇ।
ਸੁਪਰ ਹਿੱਟ? ਮੈਂ ਇਸ ਚੀਜ਼ ਨੂੰ ਬਿਲਕੁਲ ਮੰਨਦੀ ਹਾਂ।
ਹੂੰ
ਮੈਂ ਇਹ ਨਹੀਂ ਕਹਿ ਰਹੀ ਕਿ ਜਿਹੜੇ ਕੁੜੀਆਂ ਨਹੀਂ ਨੱਚਦੀਆਂ ਜਾਂ ਮੰਨਦੀਆਂ।
ਹੂੰ
ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਜਿਹੜੀ ਯੰਗਰ ਜਨਰੇਸ਼ਨ ਹੁਣ ਹੈ, ਉਸ ਦੇ ਅੰਦਰ ਇਹ ਗਲਤ ਮੈਸੇਜ ਜਾਂਦਾ ਆ। ਔਰ ਜੇ ਇਸ ਕਹਿੰਦੇ ਨੇ ਨਾ ਕਿ ਜੇ ਕੱਪੜੇ ਨੂੰ ਅਗਰ ਇੱਕ ਟਾਂਕਾ ਨਾ ਲਾਇਆ ਜਾਵੇ ਤਾਂ ਅੱਗੇ ਵੱਧਦਾ ਹੀ ਜਾਂਦਾ, ਫਟਦਾ ਹੀ ਜਾਂਦਾ, ਉੱਧੜਦਾ ਹੀ ਜਾਂਦਾ।
ਉਧੜਦਾ ਹੀ ਜਾਂਦਾ। ਹਾਂ,
ਤੇ ਸਾਡੇ ਸੱਭਿਆਚਾਰ ਨੂੰ ਰੱਖਣ ਲਈ, ਇੱਕ ਔਰਤ ਦੀ ਇੱਜ਼ਤ ਨੂੰ ਬਰਕਰਾਰ ਰੱਖਣ ਦੇ ਲਈ ਇਹ ਟਾਂਕਾ ਲਾਉਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਠੀਕ ਹੈ। ਤੇ ਹੁਣ ਵੂਮਨ ਕਮਿਸ਼ਨ ਆਪਣੇ ਪੱਧਰ ਤੇ ਐਕਸ਼ਨ ਲੈ ਰਿਹਾ ਜਾਂ ਪੁਲਿਸ ਨੂੰ ਲਿਖ ਰਹੇ ਹੋ, ਬੀਆਈਓ ਨੂੰ ਲਿਖ ਰਹੇ ਹੋ, ਕੀ ਕਰ ਰਹੇ ਹੋ?
ਬੀ ਆਈ ਓ ਨੂੰ ਲਿਖਿਆ ਹੈ ਤੇ ਅਸੀਂ ਉਹਦੀ ਵੇਟ ਕਰਾਂਗੇ ਰਿਪੋਰਟ ਦੀ, ਔਰ ਜ਼ਰੂਰਤ ਪਈ ਤੇ ਅਸੀਂ ਡਾਇਰੈਕਟ ਐਕਸ਼ਨ ਵੀ ਲਵਾਂਗੇ।
ਹੂੰ ਗੀਤਕਾਰ ਨੂੰ ਵੀ ਸੱਦੋਗੇ?
ਬਿਲਕੁਲ ਸੱਦਾਂਗੇ।
ਬਿਲਕੁਲ ਠੀਕ ਹੈ। ਰਾਜ ਲਾਲੀ ਗਿੱਲ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ। ਉਹਨਾਂ ਨੇ ਇਹ ਵੀ ਕਿਹਾ ਠੀਕ ਹੈ ਕਿ ਸਾਡਾ ਇਹ ਕਲਚਰ ਹੋਏਗਾ, ਸਾਡਾ ਸੱਭਿਆਚਾਰ ਰਿਹਾ ਹੋਏਗਾ, ਪਰ ਹੁਣ ਵਕਤ ਬਦਲ ਵੀ ਚੁੱਕਾ ਹੈ। ਉਸ ਟਾਈਮ ਕੋਈ ਇੰਨੀ ਤਕਨੀਕ ਵੀ ਨਹੀਂ ਸੀ, ਇੰਨੀ ਸੁਵਿਧਾਵਾਂ ਨਹੀਂ ਸੀ ਕਿ ਲੋਕਾਂ ਤੱਕ ਤੁਹਾਡੀ ਸਾਰੀ ਗੱਲ ਪਹੁੰਚੇ। ਹੁਣ ਪਹੁੰਚਦੀ ਹੈ। ਤੇ ਜਿਹੜੇ ਡੈਰੋਗੇਟਰੀ ਵਰਡਸ ਆਪਾਂ ਕਹਿ ਸਕਦੇ ਹਾਂ, ਜਿਹੜੀ ਕਿਸੇ ਵੀ, ਭਾਵੇਂ ਉਹ ਮੁੰਡਿਆਂ ਦੇ ਹੱਕ ਦੀ ਵੀ ਗੱਲ ਕਰਨੇ ਕਿ ਜੇ ਕਿਸੇ ਗੀਤ 'ਚ ਮੁੰਡੇ ਨੂੰ ਭਰਿੰਡ ਕਿਹਾ ਜਾਂਦਾ ਉਹ ਵੀ ਸਹੀ ਨਹੀਂ ਹੈ, ਤੇ ਕਿਸੇ ਗੀਤ 'ਚ ਕੁੜੀ ਨੂੰ ਭੇਡ ਕਹਿ ਰਹੇ ਹੋ ਜਾਂ ਆਪਣੇ ਬੂਟਾਂ ਬਰਾਬਰ ਗਿਣ ਰਹੇ ਹੋ ਤਾਂ ਉਹ ਵੀ ਕਿਤੇ ਨਾ ਕਿਤੇ ਔਰਤ ਜ਼ਾਤੀ ਦੀ ਤੋਹੀਨ ਹੈ। ਤੇ ਜਦੋਂ ਜਦੋਂ ਅਜਿਹੇ ਮਾਮਲੇ ਮਹਿਲਾ ਕਮਿਸ਼ਨ ਕੋਲ ਪਹੁੰਚਣਗੇ, ਕੈੜੇ ਹੋ ਕੇ ਮਹਿਲਾ ਕਮਿਸ਼ਨ ਉਹਨਾਂ ਤੇ ਐਕਸ਼ਨ ਲਏਗਾ।